ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੇ ਅੱਜ ਇੱਕ ਲੱਕੀ ਅ, ਜੋ ਹਿੰਮਤਪੁਰੇ ਤੋਂ ਆ, ਇਹ ਤੁਹਾਨੂੰ ਇੱਕ ਸ਼ੇਅਰ ਸੁਣਾ ਰਿਹਾ।
ਚੁੱਪ ਦੇਖ ਕੇ ਨਾ ਕਹਿ ਦੀਂ ਕਿਤੇ ਲੜਿਆ ਨਹੀਂ ਜਾਣਾ, ਕੰਮ ਬਾਹਨੋ ਬਾਹਨੀ ਹੋ ਜੂ ਪੁੱਤ ਤੇਰੇ ਤੋਂ ਭੱਜਿਆ ਨਹੀਂ ਜਾਣਾ। ਸਾਡੇ ਵੱਲੋਂ ਭਲਾ ਪੂਰੀ ਖੁੱਲ੍ਹ, ਭਾਵੇਂ ਡੈਡੀ ਲੈ ਕੇ ਆ।
ਵੈਰੀ ਗੁੱਡ। ਚਲੋ ਹੁਣ ਗਾਣਾ ਸ਼ੁਰੂ ਕਰੋ।
ਦੱਸ ਪੁੱਤ ਤੇਰਾ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਰੋਣ ਕਾਸ ਤੋਂ। ਅਨਾਰੇ ਤੇਰੇ ਵਾੜੇ ਵਿੱਚ ਵੋਟ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ। ਕੁਝ ਤੇ ਜਾਂਦੀ ਲਮਕਾਉਣਾ ਬਦਲੇ, ਕੁਝ ਤੇ ਮਨ ਥੱਲੇ ਲਾਉਣਾ ਬਦਲੇ, ਕੁਝ ਕੰਡਿਆਲੇ ਤੇ ਭੁੱਖੇ ਮਿਲਦੇ, ਨਾਮ ਲੈ ਕੇ ਤੇਰਾ ਕੇ ਆਉਣਾ ਚੰਦੜੇ। ਮੁਸੀਬਤ ਪਾਵਾਂ ਤੇ ਪੈਂਦੀ ਰਹਿੰਦੀ ਐ, ਤੇਰੀ ਰਾਤ ਦੁਨੀਆ ਸਵਾਦ ਲੈਂਦੀ ਐ। ਮਾਰੇ ਤੇਰੇ ਰਸਤੇ ਤੇ ਤੂੰ ਤੁਰਿਆ, ਹਾਏ ਬਦਨਾਮੀ ਹਾਏ ਮਿਲੂਗੀ, ਨਿੱਤ ਕਰਨਾ ਬਾਕੀ ਰਹੇ ਮਿਲੂਗੀ, ਧਰਮਾਂ ਦੇ ਨਾਮ ਤੇ ਰਵੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂਗੀ ਦੋ ਸੌ ਪਚਾਨਵੇਂ ਦੇ ਕਰੇਗਾ ਤਰੱਕੀ ਪਤਾ ਰੇਟ ਮਿਲੂਗੀ।